ਗੱਲ ਇਸ ਤਰ੍ਹਾਂ ਹੈ ਕਿ ਨਵੇਂ ਕਾਨੂੰਨ ਜਿਹੜੇ ਨੇ, ਉਹਨਾਂ 'ਚ ਜਿਹੜੀ ਅਫੈਂਸਿਸ ਨੇ ਨਾ, ਉਹਦੇ 'ਚ ਕੋਈ ਜ਼ਿਆਦਾ ਮਟੀਰੀਅਲਿਸਟਿਕ ਚੇਂਜ ਨਹੀਂ, ਸੈਕਸ਼ਨ ਚੇਂਜ ਹੋਏ ਨੇ ਜ਼ਿਆਦਾ। ਕੁਝ ਜਿਹੜਾ ਪ੍ਰੋਸੀਜਰਲ ਲਾਅ ਚੇਂਜ ਹੋਇਆ ਨਾ, ਉਹ ਜਿਹੜਾ ਨਾ ਉਹ ਪ੍ਰੋਸੀਜਰ ਜਿਹੜਾ ਨਾ ਜਿਹੜਾ ਉਹ ਥੋੜ੍ਹਾ ਜਿਹਾ ਸਖਤ ਹੋਇਆ। ਕੋਈ ਜਿਸ ਤਰ੍ਹਾਂ ਕਿ ਪੁਲਿਸ ਦੇ ਕੋਲ ਪਹਿਲਾਂ ਪੰਦਰਾਂ ਦਿਨ ਤੋਂ ਜ਼ਿਆਦਾ ਰਿਮਾਂਡ ਨਹੀਂ ਮਿਲ ਸਕਦਾ ਸੀ ਅਤੇ ਮੈਜਿਸਟਰੇਟ ਕੋਲ ਪਾਵਰ ਸੀ, ਅਤੇ ਹੁਣ ਉਹ ਮੇਰੇ ਖਿਆਲ ਸੱਠ ਦਿਨ ਦਾ ਕਰਤਾ ਜਾਂ ਤੀਹ ਦਿਨ ਦਾ ਕਰਤਾ, ਜਿੰਨਾ ਵੀ ਕਰ ਦਿੱਤਾ ਸੀ ਆਰ ਪੀ ਸੀ ਦੇ ਵਿੱਚ। ਉਹ ਮੇਰੇ ਹਿਸਾਬ ਨਾਲ ਬੜਾ ਇੱਕ ਡਰੈਸਟਿਕ ਚੇਂਜ ਹੈ। ਪੁਲਿਸ ਦੇ ਕੋਲ ਇਹ ਹੈਗਾ ਕਿ ਜੋ ਫਰਜ਼ ਕਰੋ ਪਹਿਲਾਂ ਪੰਜ ਦਿਨ ਰਿਮਾਂਡ ਮਿਲ ਗਿਆ, ਫਿਰ ਚਲਾ ਗਿਆ, ਬਾਅਦ 'ਚ ਕੁਝ ਪਤਾ ਲੱਗਿਆ ਤੇ ਉਹ ਕਹਿੰਦੇ ਜੀ ਸੱਠ ਦਿਨ ਤੱਕ ਜਦੋਂ ਮਰਜ਼ੀ ਫਿਰ ਰਿਮਾਂਡ ਲੈ ਸਕਦੇ।
ਕੀ ਲੱਗਦਾ ਕਿ ਘਾਤਕ ਹੋ ਸਕਦਾ ਜੇ ਨਾ, ਕਿਉਂਕਿ ਜੇ ਅਗਰ ਚੈਲੰਜ ਐਕਸੈਪਟ ਨਾ ਹੋਇਆ, ਉੱਥੇ ਨਾ ਜਿੱਤਿਆ ਗਿਆ, ਫਿਰ ਘਾਤਕ ਹੋ ਸਕਦਾ ਆਮ ਲੋਕਾਂ?
ਕਿਸੇ ਐਕਸਟੈਂਟ ਤੱਕ ਹੋ ਸਕਦਾ। ਜਿਵੇਂ ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਪੁਲਿਸ ਕੋਲ ਪਾਵਰ, ਪੁਲਿਸ ਜਿਹੜੀ ਹੈ ਨਾ ਸਾਡੇ ਮੁਲਕ ਦੇ ਵਿੱਚ ਜਾਂ ਸਾਡੇ ਸਿਸਟਮ ਦੇ ਵਿੱਚ ਪੁਲਿਸ ਨੂੰ ਕੋਈ ਬਹੁਤਾ ਚੰਗਾ ਤਰਜੀਹ ਨਹੀਂ ਮਿਲਿਆ। ਐਵੀਡੈਂਸ ਐਕਟ ਦੇ ਵਿੱਚ ਕਨਫੈਸ਼ਨ ਜਿਹੜਾ ਉਹ ਐਡਮਿਸਿਬਲ ਨਹੀਂ ਹੈ ਪੁਲਿਸ ਅਫਸਰ ਕੋਲ, ਕਿਸੇ ਵੀ ਪੁਲਿਸ ਅਫਸਰ ਕੋਲ ਹੋਵੇ ਉਹ ਇਨਐਡਮਿਸਿਬਲ ਹੈ। ਕਿਉਂ ਸੀ? ਕਿਉਂਕਿ ਪੁਲਿਸ 'ਤੇ ਵਿਸ਼ਵਾਸ ਨਹੀਂ ਸੀ। ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਐਡਮਿਸਿਬਲ ਸੀ। ਜੇ ਤੁਸੀਂ ਕਿਸੇ ਬੰਦੇ ਨੂੰ ਜਾ ਕੇ ਕਰਦੇ ਹੋ ਕਿ ਜੀ ਮੇਰੇ ਕੋਲ ਆਹ ਗਲਤੀ ਹੋ ਗਈ, ਚੱਲ ਮੈਨੂੰ ਪੇਸ਼ ਕਰਾ ਦੇ, ਉਹ ਕੋਰਟ 'ਚ ਪਰਮਿਸਿਬਲ ਸੀ। ਪਰ ਜੇ ਪੁਲਿਸ ਨੂੰ ਕਨਫੈਸ਼ਨ ਕੀਤਾ, ਨਹੀਂ ਪਰਮਿਸਿਬਲ ਸੀ। ਕਿਉਂ? ਪੁਲਿਸ ਜਿਹੜੀ ਆ ਬਹੁਤੀ ਫੇਅਰ ਨਹੀਂ ਸਮਝੀ ਜਾਂਦੀ। ਉਹ ਅੰਗਰੇਜ਼ਾਂ ਦੇ ਰਾਜ ਦਾ ਅਸਰ ਕਹਿ ਲਓ ਜਾਂ ਕੋਈ ਅਸਰ ਕਹਿ ਲਓ, ਜਿਹੜਾ ਅੰਗਰੇਜ਼ਾਂ ਨੇ ਵੀ ਕਾਨੂੰਨ ਬਣਾਇਆ ਉਹਦੇ 'ਚ ਵੀ ਇਹੀ ਕਿਹਾ। ਇਸ ਕਰਕੇ ਮੈਂ ਸਮਝਦਾ ਕਿ ਪੁਲਿਸ ਦੀਆਂ ਪਾਵਰ ਜਿਹੜੀਆਂ ਐਨਹਾਂਸ ਕੀਤੀਆਂ ਨੇ, ਉਹ ਜਿਹੜੀਆਂ ਨੇ ਫੇਅਰ ਨਹੀਂ ਹੈ ਅਤੇ ਉਹਦੇ ਨਾਲ ਨੁਕਸਾਨ ਹੋ ਸਕਦਾ।
ਖਾਸ ਤੌਰ ਤੇ ਇੱਕ ਧਰਮ ਨਾਲ ਚੱਲਿਆ ਜਾਏਗਾ ਜਾਂ ਫਿਰ ਹਰ ਧਰਮ ਦੇ ਲੋਕਾਂ ਨੂੰ ਇਸ ਨਾਲ ਜੋੜਿਆ ਜਾਏਗਾ?
ਸਾਡਾ ਕੋਈ ਐਸਾ ਮਿਸ਼ਨ ਨਹੀਂ ਹੈ, ਅਸੀਂ ਸਭ ਧਰਮਾਂ ਨੂੰ ਲੈ ਕੇ ਚੱਲਦੇ ਹਾਂ। ਉਹਦੇ ਵਿੱਚ ਤਾਂ ਮੈਂ ਟੋਟਲ ਇੱਕ ਸੌ ਸੱਠ ਬੇਅਦਬੀ ਦੇ ਇੰਸੀਡੈਂਟ ਇਨਕੁਆਇਰ ਕੀਤੇ ਸੀ। ਉਹਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਵੀ ਸੀ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੀ, ਉਹਦੇ 'ਚ ਗੁਰਦੁਆਰਾ ਸਾਹਿਬ ਦੀ ਬੇਅਦਬੀ ਸੀ, ਉਹਦੇ 'ਚ ਗੀਤਾ ਦੀ ਬੇਅਦਬੀ ਸੀ, ਉਹਦੇ 'ਚ ਕੁਰਾਨ ਦੀ ਬੇਅਦਬੀ ਸੀ, ਉਹਦੇ 'ਚ ਬਾਈਬਲ ਦੀ ਬੇਅਦਬੀ ਸੀ। ਨਹੀਂ, ਐਸੀ ਗੱਲ ਨਹੀਂ ਕੋਈ। ਇਹ ਅਸੀਂ ਇੱਕ ਵਿਜ਼ਨ ਹੈ ਸਾਡੀ ਕਿ ਪਿੰਡਾਂ ਲੈਵਲ ਦੇ ਵਿੱਚ ਇਹ ਯੂਨੈਨਿਮਿਟੀ ਆ ਸਕਦੀ ਹੈ। ਲੋਕਾਂ ਨੂੰ ਜੋੜਨ ਦੀ ਨਹੀਂ, ਅਸੀਂ ਲੋਕਾਂ ਦੀ ਭਲਾਈ ਦੀ ਗੱਲ ਕਰ ਰਹੇ ਹਾਂ। ਕੋਈ ਅਸੀਂ ਸਾਡਾ ਇਹ ਮਿਸ਼ਨ ਨਹੀਂ ਕਿ ਸਾਡੇ ਨਾਲ ਜੁੜਨ।
ਬਹਿਬਲ ਕਲਾਂ ਗੋਲੀਕਾਂਡ, ਕੋਟਕਪੁਰਾ, ਜਵਾਹਰਕੇ, ਜਦੋਂ ਇਹਨਾਂ ਦਾ ਜ਼ਿਕਰ ਆਉਂਦਾ ਹੈ ਤਾਂ ਇੱਕ ਨਾਮ ਬੜਾ ਚਰਚਾ ਦੇ ਵਿੱਚ ਹੁੰਦਾ ਹੈ, ਕਿਉਂਕਿ ਜਸਟਿਸ ਰਣਜੀਤ ਸਿੰਘ ਹੋਰਾਂ ਦਾ ਜ਼ਿਕਰ ਆਉਂਦਾ ਹੈ। ਜਦੋਂ ਉਸ ਵੇਲੇ ਪੰਜਾਬ ਸਰਕਾਰ ਨੇ ਇਹਨਾਂ ਤੱਕ ਪਹੁੰਚ ਕੀਤੀ, ਇਹਨਾਂ ਨੂੰ ਕਿਹਾ ਕਿ ਇੱਕ ਰਿਪੋਰਟ ਤਿਆਰ ਕਰੋ, ਜਿਸ ਦੇ ਵਿੱਚ ਬਹੁਤ ਬਰੀਕੀ ਦੇ ਨਾਲ ਇਹਨਾਂ ਨੇ ਤਿਆਰ ਵੀ ਕੀਤਾ। ਤੇ ਹੋਰ ਬਹੁਤ ਕੁਝ ਸਮਾਂ ਬਦਲਦਾ ਗਿਆ, ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਗਈਆਂ, ਤੇ ਹੁਣ ਜਿਹੜਾ ਸਮਾਂ ਚੱਲ ਰਿਹਾ, ਇਹਨਾਂ ਨੇ ਇੱਕ ਪਾਰਟੀ ਜਥੇਬੰਦੀ ਲੋਕਾਂ ਦੇ ਸਾਹਮਣੇ ਲੈ ਕੇ ਆਏ ਨੇ ਕਿ ਲੋਕਾਂ ਨੂੰ ਜਥੇਬੰਦੀ ਵੱਲੋਂ ਤੋੜਿਆ ਜਾਵੇ, ਕਿਉਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਹੁੰਦਾ ਹੈ ਕਿ ਜਥੇਬੰਦੀ ਦੇ ਨਾਲ ਜੁੜੇ ਹੁੰਦੇ ਨੇ, ਵੱਖ-ਵੱਖ ਚੀਜ਼ਾਂ ਦੇ ਨਾਲ ਜੁੜੇ ਹੁੰਦੇ ਨੇ, ਇੱਕ ਧੜਾ ਬਣ ਜਾਂਦਾ। ਉਹ ਧੜਿਆਂ ਦੇ ਵਿੱਚ ਲੋਕ ਨਾ ਰਹਿਣ, ਇੱਕ ਉਮੀਦ ਹੋਵੇ, ਉਮੀਦ ਵੱਲ ਵਧਣ।
ਸਾਡੇ ਨਾਲ ਨੇ ਜਸਟਿਸ ਰਣਜੀਤ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ, ਠੀਕ ਠਾਕ?
ਸ਼ੁਕਰੀਆ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਂ ਸ਼ੁਰੂਆਤ ਦੇ ਵਿੱਚ ਜਦੋਂ ਜਵਾਹਰਕੇ ਵੱਲ ਲੈ ਗਿਆ, ਬਹਿਬਲ ਕਲਾਂ ਗੋਲੀਕਾਂਡ ਵੱਲ ਲੈ ਗਿਆ, ਕੋਟਕਪੂਰੇ ਵੱਲ ਸਾਈਡ ਨੂੰ ਲੈ ਗਿਆ, ਤਾਂ ਲੋਕਾਂ ਦੀਆਂ ਸਦਭਾਵਨਾਵਾਂ ਨੇ ਉੱਥੇ। ਤੁਹਾਡੇ ਤੱਕ ਵੀ ਪੰਜਾਬ ਸਰਕਾਰ ਨੇ ਪਹੁੰਚ ਕੀਤੀ ਸੀਗੀ ਕਿ ਇਸ ਤਰੀਕੇ ਨਾਲ ਰਿਪੋਰਟ ਤਿਆਰ ਕਰੋ, ਤੁਸੀਂ ਕੀਤੀ ਵੀ ਹੂਬਹੂ, ਅੱਗੇ ਬੜਿਆਂ ਲੋਕਾਂ ਨੇ ਉਸ ਚੀਜ਼ ਨੂੰ ਵਰਤਿਆ, ਬੜੀਆਂ ਚੀਜ਼ਾਂ ਸੀਗੀਆਂ ਨਾ। ਤੇ ਉਹ ਸਮਾਂ ਤੇ ਅੱਜ ਦਾ ਸਮਾਂ, ਉਹ ਸਮਾਂ ਸੀਗਾ ਜਥੇਬੰਦੀਆਂ ਦੇ ਧੜੇ ਦੇ ਵਿੱਚ ਤੇ ਅੱਜ ਦਾ ਸਮਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਥੇਬੰਦੀ ਦਾ ਜਿਹੜਾ ਧੜਾ ਹੈਗਾ, ਲੋਕ ਜੁੜੇ ਹੋਏ ਨੇ, ਉਹਨੂੰ ਤੋੜਿਆ ਜਾਵੇ, ਉਹ ਸਮਾਂ ਸੀਗਾ ਪਹਿਲਾਂ ਇਸ ਤਰੀਕੇ ਨਾਲ?
ਦੇਖੋ, ਸਮਾਂ ਤਾਂ ਹਰ ਚੀਜ਼ ਵਾਸਤੇ ਹਮੇਸ਼ਾ ਹੀ ਹੁੰਦਾ। ਉਹ ਉਹਦਾ ਡਿਪੈਂਡ ਕਰਦਾ ਹੈ ਕਿ ਕੋਈ ਕਿਸੇ ਟਾਈਮ ਤੇ ਕੋਈ ਇਨੀਸ਼ੀਏਟਿਵ ਲੈਂਦਾ, ਕੋਈ ਸੋਚ ਕਰਦਾ। ਮੈਂ ਰੰਧਾਵਾ ਸਾਹਿਬ ਨੂੰ ਐਪਰੀਸ਼ੀਏਟ ਕਰਦਾ, ਡਾਕਟਰ ਰੰਧਾਵਾ ਨੂੰ, ਕਿ ਉਹਨਾਂ ਨੇ ਇਸ ਬਾਰੇ ਸੋਚਿਆ ਤੇ ਇਸ ਮੁਹਿੰਮ 'ਚ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਸਾਨੂੰ ਨਾਲ ਜੋੜਿਆ। ਦੇਖੋ, ਸਾਡਾ ਕੋਈ ਪੋਲੀਟੀਕਲ ਮਿਸ਼ਨ ਨਹੀਂ ਹੈ ਰੰਧਾਵਾ ਸਾਹਿਬ ਦਾ ਜਾਂ ਮੇਰਾ, ਸਾਡਾ ਸਿਰਫ ਸੋਸ਼ਲ ਮਿਸ਼ਨ ਹੈ। ਅਸੀਂ ਇਹ ਸੋਸ਼ਲ ਤੌਰ ਤੇ ਇੱਕ ਸੋਸ਼ਲ ਇੰਪਰੂਵਮੈਂਟ ਵਾਸਤੇ, ਸੁਸਾਇਟੀ ਨੂੰ ਇੰਪਰੂਵ ਕਰਨ ਵਾਸਤੇ, ਇੱਕ ਸੁਸਾਇਟੀ 'ਚ ਇਤਫਾਕ ਪੈਦਾ ਕਰਨ ਵਾਸਤੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਕਾਮਯਾਬੀ ਮਿਲੇ।
ਤੁਹਾਨੂੰ ਕੀ ਲੱਗਦਾ ਸਰ, ਜੋ ਜਥੇਬੰਦੀ ਦਾ ਧੜਾ ਹੁੰਦਾ ਹੈ, ਕਹਿੰਦੇ ਆਮ ਤੌਰ ਤੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਪੈਂਦਾ, ਆਮ ਤੌਰ ਤੇ ਕਹਾਵਤ ਹੈ, ਕਹਿੰਦੇ ਪਹਿਲਾਂ ਆਪਣੇ ਘਰ ਨੂੰ ਸੁਧਾਰੋ ਘਰ ਦੇ ਵਿੱਚੋਂ, ਉਸ ਤੋਂ ਬਾਅਦ ਫਿਰ ਕਹਿੰਦੇ ਦੋ ਚਾਰ ਘਰ ਦੇ ਹੋਰ ਲੈ ਲਓ, ਫਿਰ ਪਿੰਡ ਨੂੰ ਸੁਧਾਰੋ, ਢਾਣੀ ਨੂੰ ਸੁਧਾਰੋ, ਫਿਰ ਸ਼ਹਿਰ ਤੱਕ ਪਹੁੰਚੋ, ਫਿਰ ਜ਼ਿਲ੍ਹੇ ਵਾਈਜ਼ ਜਾਓ। ਤੁਹਾਨੂੰ ਕੀ ਲੱਗਦਾ ਕਿ ਇਹ ਸ਼ੁਰੂਆਤ ਕਿੱਥੋਂ ਕਰਨੀ ਪੈਣੀ ਹੈ ਜਸਟਿਸ ਰਣਜੀਤ ਸਿੰਘ ਹੋਰਾਂ ਨੂੰ, ਮਨਜੀਤ ਸਿੰਘ ਰੰਧਾਵਾ ਹੋਰਾਂ ਨੂੰ, ਕਿੱਥੋਂ ਜੇ ਦੇਖਣਾ ਪੈਣਾ ਕਿ ਇੱਥੋਂ ਸ਼ੁਰੂਆਤ ਕਰੀਏ, ਇੱਥੋਂ ਲੋਕ ਸਾਡੇ ਨਾਲ ਚੱਲਣਗੇ, ਇਹ ਰੋਡ ਮੈਪ ਹੋਏਗਾ?
ਸਾਡਾ ਸ਼ੁਰੂਆਤ ਜਿਹੜੀ ਹੈ, ਸਾਡਾ ਜਿਹੜਾ ਵਿਜ਼ਨ ਹੈ ਉਹ ਪਿੰਡ ਲੈਵਲ ਤੋਂ ਆ। ਅਜੇ ਸਾਡਾ ਕੋਈ ਐਸਾ ਵਿਜ਼ਨ ਨਹੀਂ ਕਿ ਅਸੀਂ ਇਹਨੂੰ ਸਿਟੀ ਤੱਕ ਲੈਵਲ ਤੱਕ ਲੈ ਕੇ ਜਾਈਏ, ਕਿਉਂਕਿ ਉਹ ਸਾਡੇ ਹਿਸਾਬ ਨਾਲ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ। ਪਿੰਡ ਇੱਕ ਛੋਟਾ ਯੂਨਿਟ ਹੁੰਦਾ, ਉਹਦੇ ਵਿੱਚ ਇਹ ਪ੍ਰੈਕਟੀਕਲ ਹੈ, ਉੱਥੇ ਲੋਕ ਵੀ ਅਮੈਨੇਬਲ ਹੁੰਦੇ ਨੇ, ਲੋਕ ਥੋੜ੍ਹੇ ਜਿਹੇ ਮੈਂ ਕਹਾਂਗਾ ਇਨੋਸੈਂਟ ਹੁੰਦੇ ਨੇ। ਉੱਥੇ ਅਵੇਅਰਨੈਸ ਅੱਜ ਕੱਲ੍ਹ ਹੈ, ਸਫੀਸ਼ੀਐਂਟ ਲੈਵਲ 'ਤੇ ਅਵੇਅਰਨੈਸ ਹੈ। ਤੋ ਪਿੰਡ ਲੈਵਲ 'ਤੇ ਇਹ ਪ੍ਰੈਕਟੀਕਲ ਲੱਗਦਾ ਸਾਨੂੰ ਤੇ ਅਸੀਂ ਪਿੰਡ ਲੈਵਲ ਤੋਂ ਸ਼ੁਰੂ ਕਰਾਂਗੇ।
ਸਰ, ਇਸ ਦੇ ਵਿੱਚ ਹੋਏਗਾ ਕੀ, ਖਾਸ ਤੌਰ ਤੇ ਇੱਕ ਧਰਮ ਨਾਲ ਚੱਲਿਆ ਜਾਏਗਾ ਜਾਂ ਫਿਰ ਹਰ ਧਰਮ ਦੇ ਲੋਕਾਂ ਨੂੰ ਇਸ ਨਾਲ ਜੋੜਿਆ ਜਾਏਗਾ? ਕਿਉਂਕਿ ਜੋ ਜਸਟਿਸ ਸਿੰਘ ਰਣਜੀਤ ਸਿੰਘ ਦਾ ਨਾਂ ਆਉਂਦਾ ਨਾ, ਉਦੋਂ ਸਦਭਾਵਨਾ ਜੁੜਦੀਆਂ ਨੇ। ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਕਿ ਖਾਸ ਤੌਰ ਤੇ ਜਿਹੜੀ ਤੁਸੀਂ ਰਿਪੋਰਟ ਤਿਆਰ ਕੀਤੀ, ਉਹ ਚੀਜ਼ਾਂ ਨੂੰ ਲੈ ਕੇ ਚੱਲਣਾ ਪੈਂਦਾ ਨਾ। ਤੁਸੀਂ ਖਾਸ ਤੌਰ ਤੇ ਸਿੱਖਾਂ ਨੂੰ ਇਸ ਦੇ ਵਿੱਚ ਲੈ ਕੇ ਚੱਲੋਗੇ ਕਿ ਉਹ ਚੱਲਣ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਿਆਰ ਹੋ ਸਕਣ, ਇੱਕ ਧੜਾ ਹੋ ਜਿਹੜਾ ਹੈ ਤਿਆਰ ਹੋ ਸਕੇ, ਕੋਈ ਵੀ ਅਜਿਹੀ ਲੜਾਈ ਹੋਵੇ ਉਹ ਲੜ ਸਕਣ, ਇਹ ਤੁਹਾਡਾ ਹੋਏਗਾ?
ਕਿਉਂ ਨਾ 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 ਨਾ, ਸਾਡਾ ਕੋਈ ਐਸਾ ਮਿਸ਼ਨ ਨਹੀਂ ਹੈ।
ਹੂੰ
ਅਸੀਂ ਸਭ ਧਰਮਾਂ ਨੂੰ ਲੈ ਕੇ ਚੱਲਦੇ ਹਾਂ। ਜੇ ਤੁਸੀਂ ਮੇਰੀ ਰਿਪੋਰਟ ਦੀ ਗੱਲ ਕਰ ਰਹੇ ਹੋ ਜਾਂ ਮੇਰਾ ਉਸ ਕੰਮ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਤਾਂ ਮੈਂ ਟੋਟਲ ਇੱਕ ਸੌ ਸੱਠ ਬੇਅਦਬੀ ਦੇ ਇੰਸੀਡੈਂਟ ਇਨਕੁਆਇਰ ਕੀਤੇ ਸੀ। ਉਹਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਵੀ ਸੀ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੀ, ਉਹਦੇ 'ਚ ਗੁਰਦੁਆਰਾ ਸਾਹਿਬ ਦੀ ਬੇਅਦਬੀ ਸੀ, ਉਹਦੇ 'ਚ ਗੀਤਾ ਦੀ ਬੇਅਦਬੀ ਸੀ, ਉਹਦੇ 'ਚ ਕੁਰਾਨ ਦੀ ਬੇਅਦਬੀ ਸੀ, ਉਹਦੇ 'ਚ ਬਾਈਬਲ ਦੀ ਬੇਅਦਬੀ ਸੀ। ਉਹ ਸਾਰੇ ਇੰਸੀਡੈਂਟ ਕੀਤੇ। ਕੋਈ ਧਰਮ ਨਿਰਪੱਖਤਾ ਨਾਲ ਅਸੀਂ ਕੰਮ ਕਰਾਂਗੇ, ਸਾਡਾ ਧਰਮ ਦਾ ਕੋਈ ਮਿਸ਼ਨ ਨਹੀਂ ਹੈ। ਅਸੀਂ ਸਾਰੇ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਵੀ ਸੋ ਟੋਟਲ ਵਰਗ ਨੇ, ਉਹਨਾਂ ਦੇ ਵਾਸਤੇ ਇਹ ਮੁਹਿੰਮ ਚਲਾਵਾਂਗੇ। ਸਾਡਾ ਕੋਈ ਪਾਰਟਿਕੂਲਰ ਰਿਲੀਜਨ ਨਾਲ ਰਿਲੇਟਡ ਨਹੀਂ ਹੈ।
ਲੋਕ ਤੁਹਾਡੇ ਨਾਲ ਕਿਉਂ ਜੁੜਨਗੇ? ਕਿਉਂਕਿ ਪਹਿਲਾਂ ਜੇ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਲੋਕ ਜੁੜੇ ਹੋਏ ਨੇ, ਬਹੁਤ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਨੈਸ਼ਨਲ ਲੈਵਲ ਦੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਜੁੜੇ ਹੋਏ ਨੇ। ਕੋਈ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ, ਕੋਈ ਕਿਸਾਨ ਯੂਨੀਅਨ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ। ਫਿਰ ਉਹ ਉੱਧਰੋਂ ਟੁੱਟ ਕੇ ਤੁਹਾਡੇ ਨਾਲ ਜੁੜਨਗੇ ਕਿਵੇਂ? ਕੋਈ ਖਾਸ ਤੌਰ 'ਤੇ ਇਹਦੇ ਵਿੱਚ ਉਹਨਾਂ ਵਾਸਤੇ ਕੋਈ ਚੀਜ਼ ਰੱਖੀ ਹੋਏਗੀ ਵੀ ਤੁਹਾਡੇ ਨਾਲ ਆਉਣ, ਤੁਹਾਡੇ ਨਾਲ ਇਹ ਕੰਮ ਕਰਨ ਅਤੇ ਲੋਕਾਂ ਨੂੰ ਸੇਧ ਮਿਲੇਗੀ ਇਸ 'ਚ?
ਨਹੀਂ, ਐਸੀ ਗੱਲ ਨਹੀਂ ਕੋਈ। ਇਹ ਅਸੀਂ ਇੱਕ ਵਿਜ਼ਨ ਹੈ ਸਾਡੀ ਕਿ ਪਿੰਡਾਂ ਲੈਵਲ ਦੇ ਵਿੱਚ ਇਹ ਯੂਨੈਨਿਮਿਟੀ ਆ ਸਕਦੀ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ। ਪਿੱਛੇ ਵੀ ਜਿਹੜੀਆਂ ਇਲੈਕਸ਼ਨਾਂ ਹੋਈਆਂ, ਜਿਹੜੀ ਪਿਛਲੀ ਗਵਰਨਮੈਂਟ ਵੇਲੇ ਇਲੈਕਸ਼ਨਾਂ ਪੰਚਾਇਤਾਂ ਦੀਆਂ ਹੋਈਆਂ, ਉਹਦੇ ਵਿੱਚ ਕਾਫੀ ਪੰਚਾਇਤਾਂ ਯੂਨੈਨਿਮਸਲੀ ਇਲੈਕਟ ਹੋਈਆਂ। ਇਹ ਪੋਸੀਬਲ ਹੈ, ਇਹਦੇ 'ਚ ਕੋਈ ਐਸੀ ਕੋਈ ਇੰਪੋਸੀਬਲ ਗੱਲ ਨਹੀਂ ਹੈ। ਇਹਦੇ 'ਚ ਅਸੀਂ ਲੋਕਾਂ ਨੂੰ ਜੋੜਨ ਦੀ ਨਹੀਂ, ਅਸੀਂ ਲੋਕਾਂ ਦੀ ਭਲਾਈ ਦੀ ਗੱਲ ਕਰ ਰਹੇ ਹਾਂ। ਕੋਈ ਅਸੀਂ ਸਾਡਾ ਇਹ ਮਿਸ਼ਨ ਨਹੀਂ ਕਿ ਸਾਡੇ ਨਾਲ ਜੁੜਨ।
ਹੂੰ ਵੀ ਕੋਈ ਜਿਹੜੀ ਮਰਜ਼ੀ ਪਾਰਟੀ ਨਾਲ ਜੁੜਿਆ ਹੋਵੇ, ਪਰ ਉੱਥੇ ਜੁੜਿਆ ਰਹੇ, ਪਰ ਲੋਕ ਜਿਹੜਾ ਤੁਸੀਂ ਏਕਤਾ ਮਿਸ਼ਨ ਲੈ ਕੇ ਚੱਲ ਰਹੇ ਹੋ।
ਨਾ ਨਾ, ਪਾਰਟੀ ਨਾਲ ਅਸੀਂ ਪਾਰਟੀ ਜਿਹੜੀ ਹੈ ਨਾ, ਅਸੀਂ ਇਰਰਿਸਪੈਕਟਿਵ ਆਫ ਪਾਰਟੀ ਅਸੀਂ ਪਿੰਡ ਲੈਵਲ ਤੇ ਇੱਕ ਯੂਨੈਨਿਮਿਟੀ ਲਿਆਉਣਾ ਚਾਹੁੰਦੇ ਹਾਂ। ਉਹ ਧੜੇਬਾਜ਼ੀ ਜਿਹੜੀ ਹੈ ਨਾ ਪਿੰਡ 'ਚ ਖਤਮ ਕਰਨਾ ਚਾਹੁੰਦੇ ਹਾਂ ਅਸੀਂ। ਉਹ ਇੱਕ ਦੂਜੇ ਨਾਲ ਐਸੀ ਕੋਈ ਦੇਖੋ ਨਾ, ਹਰ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਨੇ, ਸਾਰੇ ਹੀ ਤਾਂ ਨਹੀਂ ਜੁੜੇ ਹੁੰਦੇ ਨਾ। ਕੁਝ ਤਾਂ ਵੋਟਾਂ ਵਾਸਤੇ ਪਰਸੂਏਟ ਕਰਦੇ ਨੇ, ਜਿਹੜੇ ਇਨਫਲੂਐਂਸ਼ੀਅਲ ਬੰਦੇ ਹੁੰਦੇ ਨੇ ਉਹ ਕਰਦੇ ਨੇ, ਕੋਈ ਜਿਹੜੇ ਮੋਤਬਰ ਹੁੰਦੇ ਨੇ, ਤਾਂ ਉਹ ਲੋਕ ਤਾਂ ਆਪਣੇ ਵਿਚਾਰ ਨਾਲ ਹੀ ਜਾਂਦੇ ਨੇ ਨਾ ਕਿਸੇ ਨਾਲ, ਜੇ ਇਸ ਧੜੇ ਨਾਲ ਜਾਂਦੇ, ਇਸ ਧੜੇ, ਉਹ ਤਾਂ ਇੰਡੀਪੈਂਡੈਂਟ ਨੇ ਨਾ। ਤਾਂ ਇਹ ਪੋਸੀਬਲ ਹੈ। ਅਸੀਂ ਉਹ ਕੋਈ ਵਿਚਾਰਧਾਰਾ ਇਹ ਹੈ ਕਿ ਇਕੱਠੇ ਹੋ ਕੇ ਇੱਕ ਸੋਸ਼ਲ ਮੂਵਮੈਂਟ ਜਿਹੜੀ ਹੈ ਨਾ, ਉਹਨੂੰ ਅਸੀਂ ਚਲਾਉਣਾ ਚਾਹੁੰਦੇ ਹਾਂ। ਕੋਈ ਇਹਦੇ ਨਾਲ ਪਾਰਟੀਬਾਜ਼ੀ ਜਾਂ ਧੜੇਬਾਜ਼ੀ ਦੀ ਗੱਲ ਨਹੀਂ ਹੈ ਜਾਂ ਸਾਡੇ ਨਾਲ ਜੁੜਨ ਦੀ ਗੱਲ ਨਹੀਂ ਹੈ।
ਉਹੀ ਸਵਾਲ ਸਰ ਮੇਰਾ ਫਿਰ ਰਿਪੀਟ ਹੈ, ਲੋਕ ਜੁੜਨਗੇ ਕਿਉਂ? ਤੁਹਾਡੀ ਪਾਰਟੀ ਜਿਹੜੀ ਹੋਏਗੀ, ਜਥੇਬੰਦੀ ਹੋਏਗੀ, ਉਹ ਚੱਲੇਗੀ ਕਿਵੇਂ, ਚੱਲੇਗੀ ਕਿੱਥੋਂ? ਫੰਡਿੰਗ ਹੋਏਗੀ ਜਾਂ ਪੈਸਾ ਤੁਸੀਂ ਆਪ ਇਕੱਠਾ ਕਰੋਗੇ? ਇਹ ਕਿੱਥੋਂ ਕਿਵੇਂ ਚੱਲੇਗਾ ਸਾਰਾ, ਇਹ ਵੀ ਥੋੜ੍ਹਾ ਬਰੀਕੀ ਦੇ ਵਿੱਚ ਦੱਸਿਓ।
ਇਹਦੇ 'ਚ ਫੰਡਿੰਗ ਦੀ ਕੀ ਲੋੜ ਹੈ?
ਇਹਦੇ 'ਚ ਮੇਰੇ ਹਿਸਾਬ ਨਾਲ ਕੋਈ ਫੰਡਿੰਗ ਦੀ ਲੋੜ ਨਹੀਂ, ਨਾ ਕੋਈ ਸਾਨੂੰ ਇਹੋ ਜਿਹੀ ਫੰਡਿੰਗ ਅਸੀਂ ਕਿਸੇ ਆਰਗੇਨਾਈਜ਼ ਕਰਨੀ ਹੈ, ਨਾ ਕੋਈ ਸਾਡਾ ਇਹੋ ਜਿਹਾ ਮਿਸ਼ਨ ਹੈ। ਅਸੀਂ ਤਾਂ ਇੱਕ ਸੋਸ਼ਲ ਕਾਜ਼ ਲੈ ਕੇ ਚੱਲੇ ਹਾਂ। ਉਹਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਹੈ, ਉਹ ਬੜਾ ਹੈਲਪਫੁਲ ਹੋਏਗਾ। ਉਹਦੇ 'ਤੇ ਕੋਈ ਬਹੁਤਾ ਐਕਸਪੈਂਸਿਸ ਇਨਵੋਲਵ ਨਹੀਂ ਹੁੰਦੇ, ਜਿੰਨੇ ਕਿ ਹੋਣਗੇ we will create on ours. ਅਸੀਂ ਕਿਸੇ ਕੋਲੋਂ ਇਕੱਠਾ ਨਹੀਂ ਕਰਨਾ, ਕੋਈ ਰਿਸੋਰਸ ਨਹੀਂ ਲੈਣਾ।
ਓਕੇ, ਥੀਮ ਕੀ ਹੈ ਸਰ ਇਸ ਦੇ ਨਾਲ? ਥੀਮ ਕੀ ਹੈ ਤੁਹਾਡਾ? ਜਾਗਰੂਕ।
ਥੀਮ ਸਾਡਾ ਇਹੀ ਹੈ ਕਿ ਪਿੰਡ ਲੈਵਲ 'ਤੇ ਯੂਨੈਨਿਮਿਟੀ ਆਵੇ, ਲੋਕੀ ਆਪਣੇ ਜਿਹੜੇ ਜਿਹੜੇ ਪਿੰਡ ਲੈਵਲ 'ਤੇ ਆ, ਉਹ ਐਸੇ ਬੰਦੇ ਸਿਲੈਕਟ ਕਰਨ ਜਿਹੜੇ ਸਾਰਿਆਂ ਨੂੰ ਅਸੈਪਟੇਬਲ ਹੋਣ। ਉਹਦੇ ਨਾਲ ਧੜੇਬਾਜ਼ੀ ਖਤਮ ਹੋਏਗੀ, ਉਹਦੇ ਨਾਲ ਹੋਰ ਵੀ ਸੁਧਾਰ ਹੋਏਗਾ ਪਿੰਡਾਂ ਦੇ ਵਿੱਚ। ਛੋਟੇ ਮੋਟੇ ਫੈਸਲੇ ਜਿਹੜੇ ਅੱਗੇ ਕੋਰਟ ਕਚਹਿਰੀਆਂ ਜਾਂਦੇ ਨੇ, ਉਹ ਖਤਮ ਹੋ ਸਕਦੇ ਨੇ, ਪਿੰਡ ਲੈਵਲ 'ਤੇ ਸੌਰਟ ਆਊਟ ਹੋ ਜਾਣਗੇ, ਕਿਉਂਕਿ ਉਹਦੇ 'ਚ ਲੋਕਾਂ ਦਾ ਜਿਹੜੀ unanimously elected ਪੰਚਾਇਤ ਹੋਏਗੀ, ਉਹਦੇ 'ਚ ਲੋਕਾਂ ਦਾ ਵਿਸ਼ਵਾਸ ਹੋਏਗਾ। ਜਿਹੜਾ ਅਜੇ ਧੜੇਬਾਜ਼ੀ ਨਾਲ ਜਿਹੜਾ ਲੜ ਕੇ ਆਇਆ ਨਾ, ਉਹਦੇ 'ਚ ਵਿਸ਼ਵਾਸ ਘੱਟ ਹੁੰਦਾ ਹੈ। ਇੱਕ ਧੜਾ ਮੰਨਦਾ, ਇੱਕ ਧੜਾ ਨਹੀਂ ਮੰਨਦਾ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਐਸੇ ਬੰਦੇ ਜਿਹੜੇ ਨੇ ਨਾ, ਉਹ ਹੋ ਸਕਦਾ ਹੈ, ਪੋਸੀਬਲ ਹੈ, ਜਿੱਦਾਂ ਮੈਂ ਦੱਸਿਆ ਕਈ ਪਿੰਡਾਂ 'ਚ ਅੱਗੇ ਵੀ ਯੂਨੈਨਿਮਸਲੀ ਇਲੈਕਸ਼ਨਾਂ ਹੋਈਆਂ, ਅਤੇ ਉਹਦੇ ਨਾਲ ਇਹ ਹੋ ਸਕਦਾ ਹੈ, ਪੋਸੀਬਲ ਹੈ, ਅਤੇ ਸਾਰਾ ਓਵਰਆਲ ਸੁਧਾਰ ਹੋ ਸਕਦਾ।
ਸਰ, ਮੈਂ ਥੋੜ੍ਹਾ ਜਿਹਾ ਤੁਹਾਨੂੰ ਪਿੱਛੇ ਲੈ ਕੇ ਜਾਵਾਂਗਾ, ਕਿਉਂਕਿ ਆਮ ਤੌਰ 'ਤੇ ਸਾਡੇ ਪਿੰਡਾਂ ਦੇ ਵਿੱਚ ਬਜ਼ੁਰਗ ਸਾਨੂੰ ਦੱਸਦੇ ਸੀਗੇ ਕਿ ਕੋਈ ਵੀ ਕਿਸੇ ਨਾਲ ਕੋਈ ਘਟਨਾ ਹੁੰਦੀ ਸੀਗੀ, ਲੜਾਈ ਹੁੰਦੀ ਸੀਗੀ ਜਾਂ ਕੋਈ ਜ਼ਿਆਦਾ ਗੱਲ ਵੱਧ ਜਾਂਦੀ ਸੀਗੀ, ਉਹ ਕਹਿੰਦੇ ਪੁਲਿਸ ਥਾਣਿਆਂ ਦੇ ਵਿੱਚ ਬਹੁਤ ਘੱਟ ਜਾਂਦੀ ਸੀਗੀ, ਪਿੰਡ ਦੀਆਂ ਪੰਚਾਇਤਾਂ ਦੇ ਵਿੱਚ ਹੀ ਜਿਹੜਾ ਉਹਨੂੰ ਮਿਟਾ ਦਿੱਤਾ ਜਾਂਦਾ ਸੀ, ਉਹਨੂੰ ਸੌਰਟ ਆਊਟ ਕਰ ਦਿੱਤਾ ਜਾਂਦਾ ਸੀਗਾ। ਤੁਹਾਡਾ ਵੀ ਇਹੀ ਹੈ, ਉਹੀ ਚੀਜ਼ ਹੋਏਗੀ ਜਿਹੜਾ ਪੁਰਾਤਨ ਹੁੰਦਾ ਸੀਗਾ ਕਿ ਥਾਣੇ ਦੇ ਵਿੱਚ ਨਾ ਪਹੁੰਚੇ, ਕੋਰਟ ਕਚਹਿਰੀ ਦੇ ਵਿੱਚ ਨਾ ਪਹੁੰਚੇ, ਕਿ ਪਰੇਸ਼ਾਨ ਨਾ ਹੋਣ, ਉੱਥੇ ਹੀ ਫੈਸਲਾ ਹੋ ਜਾਏ ਇੱਕੋਦਮ ਹੀ।
ਯੈਸ, ਸਾਡਾ ਬੇਸਿਕ ਪਰਪਸ ਇਹੀ ਹੈ। ਛੋਟੇ ਮੋਟੇ ਫੈਸਲੇ ਤਾਂ ਪੰਚਾਇਤ ਕੋਲ ਜੁਡੀਸ਼ੀਅਲ ਪਾਵਰਸ ਵੀ ਨੇ, ਹੋ ਸਕਦੇ ਨੇ, ਨਿਪਟਾਏ ਜਾ ਸਕਦੇ ਨੇ। ਉਹ ਕਿਉਂ ਨਹੀਂ ਨਿਪਟ ਰਹੇ? ਇਸੇ ਕਰਕੇ ਨਿਪਟ ਰਹੇ ਕਿ ਦੋ ਧੜੇ ਹੁੰਦੇ ਨੇ, ਇੱਕ ਧੜੇ ਨੂੰ ਉਹ ਮਨਜ਼ੂਰ ਨਹੀਂ ਹੁੰਦਾ, ਇੱਕ ਧੜੇ ਨੂੰ ਹੋ ਸਕਦਾ ਹੈ ਕਿ ਉਹ ਫੇਅਰ ਫੈਸਲਾ ਨਾ ਕਰਨ। ਅਤੇ ਜੇ ਪਿੰਡਾਂ 'ਚ ਐਸੀ ਪੰਚਾਇਤਾਂ ਚੁਣੀਆਂ ਜਾਣ ਜਿਹੜੀਆਂ ਸਭ ਸਰਬਸੰਮਤੀ ਨਾਲ ਹੋਣ, ਜਿਹੜੀਆਂ ਸਾਰਿਆਂ ਨੂੰ ਅਸੈਪਟੇਬਲ ਹੋਣ, ਉਹ ਫਿਰ ਉਹ ਲੋਕਾਂ 'ਚ ਵਿਸ਼ਵਾਸ ਵਧੇਗਾ, ਉਹ ਫੈਸਲੇ ਕਰ ਸਕਦੇ।
ਲੋਕ ਸਰ ਹੁਣ ਡਰ ਵੀ ਰਹੇ ਨੇ, ਜਿਸ ਤਰੀਕੇ ਦੇ ਨਾਲ ਕਹਿੰਦੇ ਨਵੇਂ ਕਾਨੂੰਨ ਆਏ ਨੇ, ਨਵੇਂ ਕਾਨੂੰਨ ਕਹਿੰਦੇ ਘਾਤਕ ਨੇ, ਕਹਿੰਦੇ ਆਮ ਬੰਦਾ ਹੋਰ ਮਰਿਆ ਜਾ ਰਿਹਾ ਇਸ ਇਹਨਾਂ ਦੇ ਨਾਲ, ਜਿਹੜੇ ਵੱਡੇ ਕ੍ਰਿਮੀਨਲ ਨੇ ਉਹ ਸਹੀ ਤਰ੍ਹਾਂ ਤੁਰਨਗੇ ਤੇ ਜਿਹੜੇ ਨਵੇਂ ਕਾਨੂੰਨ ਨੇ ਉਹ ਘਾਤਕ ਨੇ। ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡੇ ਵਾਲੀ ਸੰਸਥਾ ਹੈ ਉਹਦੇ ਨਾਲ ਮੇਲ ਖਾਏਗੀ ਕਾਨੂੰਨਾਂ ਨਾਲ ਤੇ ਉਹ ਕਾਨੂੰਨਾਂ ਤੋਂ ਦੂਰ ਹੋ ਕੇ ਤੁਹਾਡੀ ਸੰਸਥਾ ਕੰਮ ਕਰੇਗੀ? ਥੋੜ੍ਹਾ ਕਾਨੂੰਨਾਂ ਬਾਰੇ ਵੀ ਜੇ ਤੁਹਾਡੇ ਜ਼ਿਹਨ ਦੇ ਵਿੱਚ ਆਏਗਾ।
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਨਵੇਂ ਕਾਨੂੰਨ ਜਿਹੜੇ ਨੇ, ਉਹਨਾਂ 'ਚ ਜਿਹੜੀ ਅਫੈਂਸਿਸ ਨੇ ਨਾ, ਉਹਦੇ 'ਚ ਕੋਈ ਜ਼ਿਆਦਾ ਮਟੀਰੀਅਲਿਸਟਿਕ ਚੇਂਜ ਨਹੀਂ, ਸੈਕਸ਼ਨ ਚੇਂਜ ਹੋਏ ਨੇ ਜ਼ਿਆਦਾ, ਕੁਝ ਅਫੈਂਸਿਸ ਐਡ ਹੋਈਆਂ ਨੇ ਜਿਹੜੀਆਂ ਮੇਰੇ ਵਿਚਾਰ ਨਾਲ ਬਹੁਤੀਆਂ ਕੋਈ ਕੰਡਿਊਸਿਵ ਨਹੀਂ ਹੈ ਸਿਸਟਮ ਵਾਸਤੇ। ਕੁਝ ਜਿਹੜਾ ਪ੍ਰੋਸੀਜਰਲ ਲਾਅ ਚੇਂਜ ਹੋਇਆ ਨਾ, ਉਹ ਜਿਹੜਾ ਨਾ ਉਹ ਪ੍ਰੋਸੀਜਰ ਜਿਹੜਾ ਨਾ ਜਿਹੜਾ ਉਹ ਥੋੜ੍ਹਾ ਜਿਹਾ ਸਖਤ ਹੋਇਆ। ਹਾਂਜੀ, ਉਹ ਹੋਣਾ ਨਹੀਂ ਚਾਹੀਦਾ ਸੀ ਕੋਈ। ਜਿਸ ਤਰ੍ਹਾਂ ਕਿ ਪੁਲਿਸ ਦੇ ਕੋਲ ਪਹਿਲਾਂ ਪੰਦਰਾਂ ਦਿਨ ਤੋਂ ਜ਼ਿਆਦਾ ਰਿਮਾਂਡ ਨਹੀਂ ਮਿਲ ਸਕਦਾ ਸੀ ਤੇ ਮੈਜਿਸਟ੍ਰੇਟ ਕੋਲ ਪਾਵਰ ਸੀ, ਤੇ ਹੁਣ ਉਹ ਮੇਰੇ ਖਿਆਲ ਸੱਠ ਦਿਨ ਦਾ ਕਰਤਾ ਜਾਂ ਤੀਹ ਦਿਨ ਦਾ ਕਰਤਾ, ਜਿੰਨਾ ਵੀ ਕਰ ਦਿੱਤਾ ਸੀ ਆਰ ਪੀ ਸੀ ਦੇ ਵਿੱਚ। ਉਹ ਮੇਰੇ ਹਿਸਾਬ ਨਾਲ ਬੜਾ ਇੱਕ ਡਰੈਸਟਿਕ ਚੇਂਜ ਹੈ, ਕਿਉਂਕਿ ਪੁਲਿਸ ਦੇ ਕੋਲ ਇਹ ਹੈਗਾ ਕਿ ਜੋ ਫਰਜ਼ ਕਰੋ ਪਹਿਲਾਂ ਪੰਜ ਦਿਨ ਰਿਮਾਂਡ ਮਿਲ ਗਿਆ, ਫਿਰ ਚਲਾ ਗਿਆ, ਬਾਅਦ 'ਚ ਕੁਝ ਪਤਾ ਲੱਗਿਆ ਤੇ ਉਹ ਕਹਿੰਦੇ ਜੀ ਸੱਠ ਦਿਨ ਤੱਕ ਜਦੋਂ ਮਰਜ਼ੀ ਫਿਰ ਰਿਮਾਂਡ ਲੈ ਸਕਦੇ। ਉਹ ਮੇਰੇ ਵਿਚਾਰ ਨਾਲ ਇਹੋ ਜਿਹੀ ਜਿਹੜੀਆਂ ਪ੍ਰੋਸੀਜਰਲ ਚੇਂਜ ਹੋਈਆਂ ਨੇ ਨਾ, ਉਹ ਫੇਅਰ ਨਹੀਂ ਆ, ਉਹ ਨਹੀਂ ਹੋਣੀਆਂ ਚਾਹੀਦੀਆਂ ਸੀ। ਬਟ ਮੈਜੋਰਿਟੀ ਗਵਰਨਮੈਂਟ ਨੇ ਜੋ ਪਾਸ ਕੀਤਾ ਹੈ, ਉਹ ਕਾਨੂੰਨ ਬਣ ਗਿਆ ਤੇ ਉਹ ਅੰਡਰ ਚੈਲੰਜ ਵੀ ਹੈ ਸੁਪਰੀਮ ਕੋਰਟ 'ਚ।
ਬਿਲਕੁਲ, ਇਹ ਕੀ ਲੱਗਦਾ ਕਿ ਘਾਤਕ ਹੋ ਸਕਦਾ ਜੇ ਨਾ, ਕਿਉਂਕਿ ਜੇ ਅਗਰ ਚੈਲੰਜ ਐਕਸੈਪਟ ਨਾ ਹੋਇਆ, ਉੱਥੇ ਨਾ ਜਿੱਤਿਆ ਗਿਆ, ਫਿਰ ਘਾਤਕ ਹੋ ਸਕਦਾ ਆਮ ਲੋਕਾਂ
ਇਸੇ ਐਕਸਟੈਂਟ ਤੱਕ ਹੋ ਸਕਦਾ।
ਹੋ ਸਕਦਾ, ਜਿਵੇਂ ਕਿ
ਜਿਵੇਂ ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਪੁਲਿਸ ਕੋਲ ਪਾਵਰ, ਪੁਲਿਸ ਜਿਹੜੀ ਹੈ ਨਾ, ਸਾਡੇ ਮੁਲਕ ਦੇ ਵਿੱਚ ਜਾਂ ਸਾਡੇ ਸਿਸਟਮ ਦੇ ਵਿੱਚ ਪੁਲਿਸ ਨੂੰ ਕੋਈ ਬਹੁਤਾ ਚੰਗਾ ਤਰਜੀਹ ਨਹੀਂ ਮਿਲਿਆ। ਉਹਦੀ ਮੈਂ ਐਗਜ਼ਾਮਪਲ ਇੱਕ ਦਿੰਦਾ। ਐਵੀਡੈਂਸ ਐਕਟ ਦੇ ਵਿੱਚ ਕਨਫੈਸ਼ਨ ਜਿਹੜਾ ਉਹ ਐਡਮਿਸਿਬਲ ਨਹੀਂ ਹੈ ਪੁਲਿਸ ਅਫਸਰ ਕੋਲ, ਕਿਸੇ ਵੀ ਪੁਲਿਸ ਅਫਸਰ ਕੋਲ ਹੋਵੇ, ਉਹ ਇਨਐਡਮਿਸਿਬਲ ਹੈ। ਕਿਉਂ ਸੀ? ਕਿਉਂਕਿ ਪੁਲਿਸ ਤੇ ਵਿਸ਼ਵਾਸ ਨਹੀਂ ਸੀ। ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਐਡਮਿਸਿਬਲ ਸੀ। ਜੇ ਤੁਸੀਂ ਇੱਕ ਬੰਦੇ ਨੂੰ ਜਾ ਕੇ ਕਰਦੇ ਹੋ ਕਿ ਜੀ ਮੇਰੇ ਕੋਲ ਆਹ ਗਲਤੀ ਹੋ ਗਈ, ਚੱਲ ਮੈਨੂੰ ਪੇਸ਼ ਕਰਾ ਦੇ, ਉਹ ਕੋਰਟ 'ਚ ਪਰਮਿਸਿਬਲ ਸੀ। ਪਰ ਜੇ ਪੁਲਿਸ ਨੂੰ ਕਨਫੈਸ਼ਨ ਕੀਤਾ, ਨਹੀਂ ਪਰਮਿਸਿਬਲ ਸੀ। ਕਿਉਂ? ਪੁਲਿਸ ਜਿਹੜੀ ਆ ਬਹੁਤੀ ਫੇਅਰ ਨਹੀਂ ਸਮਝੀ ਜਾਂਦੀ। ਉਹ ਅੰਗਰੇਜ਼ਾਂ ਦੇ ਰਾਜ ਦਾ ਅਸਰ ਕਹਿ ਲਓ ਜਾਂ ਕੋਈ ਅਸਰ ਕਹਿ ਲਓ, ਜਿਹੜਾ ਅੰਗਰੇਜ਼ਾਂ ਨੇ ਵੀ ਕਾਨੂੰਨ ਬਣਾਇਆ ਉਹਦੇ 'ਚ ਵੀ ਇਹੀ ਕਿਹਾ। ਇਸ ਕਰਕੇ ਮੈਂ ਸਮਝਦਾ ਕਿ ਪੁਲਿਸ ਦੀਆਂ ਪਾਵਰ ਜਿਹੜੀਆਂ ਐਨਹਾਂਸ ਕੀਤੀਆਂ ਨੇ, ਉਹ ਜਿਹੜੀਆਂ ਨੇ ਫੇਅਰ ਨਹੀਂ ਹੈ ਤੇ ਉਹਦੇ ਨਾਲ ਨੁਕਸਾਨ ਹੋ ਸਕਦਾ ਲੋਕਾਂ ਨੂੰ।
ਸਰ, ਅਖੀਰ ਤੇ ਮੈਂ ਤੁਹਾਡੇ ਤੋਂ ਸੁਨੇਹਾ ਵੀ ਲੈਣਾ ਚਾਹਾਂਗਾ ਤੇ ਲੋਕਾਂ ਨੂੰ ਸੌਖੇ ਸ਼ਬਦਾਂ ਦੇ ਵਿੱਚ ਇਹ ਕਹਾਂਗਾ ਕਿ ਤੁਹਾਡੇ ਨਾਲ ਜੁੜਨਗੇ ਕਿਵੇਂ, ਜੇ ਕੋਈ ਵੀ ਤੁਹਾਡੇ ਨਾਲ ਆਉਣਾ ਚਾਹੁੰਦਾ, ਤੁਹਾਡਾ ਪਲੇਟਫਾਰਮ ਕੀ ਹੋਏਗਾ ਤੇ ਲੋਕ ਤੁਹਾਡੇ ਨਾਲ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਜੁੜਨਗੇ ਕਿਉਂ? ਇਹ ਸੁਨੇਹਾ ਤੇ ਇੱਕ ਜਿਹੜਾ ਪਲੇਟਫਾਰਮ ਹੋਏਗਾ, ਉਹ ਕਿੱਥੇ ਜੁੜ ਸਕਦੇ ਨੇ?
ਉਹ ਰੰਧਾਵਾ ਸਾਹਿਬ ਨੇ ਕ੍ਰੀਏਟ ਕੀਤਾ ਹੈ ਪਲੇਟਫਾਰਮ ਜੀ, ਟੈਲੀਫੋਨ ਨੰਬਰਸ ਵੀ ਨੇ ਉਹਦੇ 'ਤੇ, ਸਾਡੇ ਨਾਲ ਸੰਪਰਕ ਹੋ ਸਕਦਾ। ਸੋਸ਼ਲ ਮੀਡੀਆ ਦੇ ਥਰੂ ਅਸੀਂ ਪ੍ਰੋਪੀਗੇਟ ਕਰਾਂਗੇ ਤੇ ਉਮੀਦ ਕਰਦੇ ਹਾਂ ਕਿ ਲੋਕੀ ਜੁੜਨਗੇ, ਇਸ ਮੁਹਿੰਮ ਨਾਲ ਜੁੜਨਗੇ, ਸਾਡੇ ਨਾਲ ਨਹੀਂ।
ਠੀਕ ਹੈ, ਬਹੁਤ ਸ਼ੁਕਰੀਆ ਸਰ ਸਮਾਂ ਦੇਣ ਲਈ।
ਮਿਹਰਬਾਨੀ, ਸ਼ੁਕਰੀਆ।